ਅੱਜ ਪੰਜਾਬ ਦੀ ਹਿਫਾਜ਼ਤ ਜੇ ਪੰਜਾਬ ਸਰਕਾਰ ਨਹੀਂ ਕਰ ਸਕਦੀ, ਤਾਂ ਲਾਨਤ ਫਿਰ ਇਹੋ ਜਿਹੀ ਸਰਕਾਰ 'ਚ, ਜਿਹੜਾ ਵੋਟਾਂ ਵੇਲੇ ਝੂਠ ਮਾਰਦੀ ਸੀ, 5 ਮਿੰਟਾਂ 'ਚ ਐਮਐਸਪੀ ਦਵਾਂਗੇ, ਫਿਰ ਕਿਉਂ ਨਹੀਂ ਐਮਐਸਪੀ ਦਿੰਦੇ? ਜਿਹੜਾ ਕਹਿੰਦਾ ਸੀ 23 ਫਸਲਾਂ ਦਾ ਦਵਾਂਗਾ, ਕਿਉਂ ਸਾਡੇ ਨੌਜਵਾਨ ਮੁੰਡੇ ਮਰਵਾ ਰਹੇ ਨੇ? ਸਾਡੇ ਖੇਤੀਬਾੜੀ ਮੰਤਰੀ ਨੂੰ ਜੇ ਪੁੱਛਿਆ ਗਿਆ, ਕਹਿੰਦੇ ਇਹ ਤਾਂ ਕਹਿਣ ਦੀ ਗੱਲਾਂ ਹੁੰਦੀਆਂ ਨੇ। ਲੋਕਿਓ, ਬਹੁਤ ਕਹਿਣ ਦੀ ਗੱਲਾਂ ਸੁਣ ਲਈਆਂ, ਘਰ ਘਰ ਨੌਕਰੀ ਦੀ ਗੱਲ ਸੁਣ ਲਈ, ਕਰਜ਼ਾ ਮਾਫੀ ਦੀ ਗੱਲ ਸੁਣ ਲਈ, 1000 ਰੁਪਏ ਦੀ ਗੱਲ ਸੁਣ ਲਈ। ਹੁਣ ਗੱਲਾਂ ਤੋਂ ਕੰਨ ਪੱਕ ਗਏ ਨੇ, ਹੁਣ ਗੱਲਾਂ ਨਹੀਂ ਚਾਹੀਦੀਆਂ। ਪੰਜਾਬ ਦੇ ਲੋਕੀ ਯਾਦ ਕਰਦੇ ਨੇ ਬਾਦਲ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ, ਜਿਨ੍ਹਾਂ ਨੇ ਘਰ ਘਰ ਰੋਟੀ ਪੱਕੇ, 30 ਕਿਲੋ ਕਣਕ ਦਿੰਦੇ ਸੀ ਬਾਦਲ ਸਾਹਿਬ ਕਿ ਗਰੀਬ ਦੇ ਘਰ 'ਚ 30 ਦਿਨ ਰੋਟੀ ਪੱਕੇ। ਚੱਕ ਕੇ ਕਾਂਗਰਸੀਆਂ ਨੇ 30 ਕਿਲੋ ਕੱਟ ਕੇ 15 ਕਿਲੋ ਕਰਤਾ। ਉਹਨਾਂ ਦੇ ਮੰਤਰੀਆਂ ਨੇ ਜਾ ਕੇ ਰਾਸ਼ਨ ਗਰੀਬ ਦਾ ਬਾਜ਼ਾਰ 'ਚ ਵੇਚ ਕੇ ਮੋਟੇ ਪੈਸੇ ਕਮਾਏ। ਜੇਲ੍ਹ ਕੱਟ ਕੇ ਆਇਆ ਰਾਸ਼ਨ ਮੰਤਰੀ ਕਾਂਗਰਸ ਦਾ। ਬਾਦਲ ਸਾਹਿਬ ਸ਼ਗਨ ਦੇ ਚੈੱਕ ਦਿੰਦੇ ਸੀ, ਬੰਦ ਕਰਤੀ ਸ਼ਗਨ ਦੀ ਸਕੀਮ। ਵਜ਼ੀਫੇ ਮਿਲਦੇ ਸੀ ਬੱਚਿਆਂ ਵਾਸਤੇ, ਤੇ ਬੇਈਮਾਨ ਕਾਂਗਰਸ ਦੇ ਮੰਤਰੀ ਨੇ ਬੱਚਿਆਂ ਦੇ ਵਜ਼ੀਫੇ ਦੇ ਪੈਸੇ ਕੁੱਟ ਕੇ ਖਾ ਗਿਆ, ਉਹ ਵੀ ਜੇਲ੍ਹ ਕੱਟ ਕੇ ਬੱਚਿਆਂ ਦੀ ਪੜ੍ਹਾਈ ਛੁਡਾਤੀ। ਸਾਈਕਲਾਂ ਦਿੰਦੇ ਸੀਗੇ, ਘਰਾਂ ਦੇ ਮਕਾਨਾਂ ਦੇ ਚੈੱਕ ਆਉਂਦੇ ਸੀਗੇ, ਦਵਾਈਆਂ ਵਾਸਤੇ ਮਦਦ ਆਉਂਦੀ ਸੀ। ਹਰ ਪੱਖੋਂ ਹਰ ਵਾਰ ਬੱਚਿਆਂ ਵਾਸਤੇ ਖੇਡਾਂ ਦਾ ਸਮਾਨ ਕੀ, ਜਿਮ ਕੀ, ਵਰਲਡ ਕਬੱਡੀ ਕੱਪ। ਆ ਕਿਸਾਨ ਮੇਰੇ ਵੀਰ ਬੈਠੇ ਨੇ, ਦੱਸੋ ਕਿੰਨੀਆਂ ਮੋਟਰਾਂ ਬਾਦਲ ਸਾਹਿਬ ਨੇ ਤੁਹਾਨੂੰ ਵੰਡੀਆਂ? ਜੇ ਇੱਕ ਦਵਾਈ ਕਿਸਾਨ ਦੇ ਉੱਤੇ ਬੋਝ ਨਾ ਪਏ, ਹਮੇਸ਼ਾ ਸਰਕਾਰਾਂ ਇਹ ਬੋਝ ਚੱਕਣਗੀਆਂ। ਆ ਤੁਹਾਡੇ ਫੋਕਲ ਪੁਆਇੰਟ ਬਣਾਤੇ, ਮੰਡੀਆਂ ਬਣਾਤੀ, ਫੜ ਤੁਹਾਡੇ ਪੱਕੇ ਕਰਤੇ, ਕੱਸੀ ਨਹਿਰ ਸੂਏ ਕੱਢਤੇ, ਖਾਲ ਤੁਹਾਡੇ ਸਭ ਪੱਕੇ ਕਰਤੇ, ਮੋਗਿਆਂ ਦੇ ਉੱਤੇ ਮੋਟਰਾਂ ਲਾਤੀਆਂ, ਲਿੰਕ ਸੜਕਾਂ ਦਾ ਜਾਲ ਵਿਛਾਤਾ, ਤੁਹਾਡੇ ਟਰੈਕਟਰ ਨੂੰ ਗੱਡੇ ਦਾ ਦਰਜਾ ਦੇਤਾ। ਇੱਥੇ ਤਾਈਂ ਤੁਹਾਡੀ ਪਰਿਵਾਰਕ ਤੇ ਜਿਹੜੀ ਰਜਿਸਟਰੀਆਂ ਉਹਦੀ ਫੀਸ ਤੱਕ ਮਾਫ ਕਰਤੀ। ਤੇ ਜੇ ਕਦੇ ਕਿਸਾਨ ਦੇ ਉੱਤੇ ਕੋਈ ਆਫਤ ਆਈ, ਪਹਿਲ ਦੀ ਤੌਰ 'ਤੇ ਬਾਦਲ ਸਾਹਿਬ ਨੇ ਤੁਹਾਡੀ ਬਾਂਹ ਫੜੀ। ਯਾਦ ਕਰੋ, ਇਸ ਨਰਮੇ ਦੇ ਇਲਾਕੇ ਵਿੱਚ ਪਹਿਲੀ ਵਾਰੀ ਚਿੱਟੇ ਸੁੰਡੀ ਦੇ ਨਾਲ ਜੇ ਨਰਮੇ ਦਾ ਨੁਕਸਾਨ ਹੋਇਆ ਸੀ, ਅੱਜ ਲੋਕੀ ਯਾਦ ਕਰਦੇ ਨੇ। ਕਿਸਾਨ ਬੈਠਿਆ ਸੀ, ਇੱਕ ਇੱਕ ਨੂੰ ਬਾਦਲ ਸਾਹਿਬ ਨੇ ਮੁਆਵਜ਼ਾ ਭੇਜਿਆ। ਹੱਥ ਖੜੇ ਕਰਕੇ ਦੱਸੋ, ਇਹ ਗੱਲ ਮੈਂ ਸੱਚ ਕਹਿ ਰਹੀ ਹਾਂ ਕਿ ਨਹੀਂ? ਬਾਦਲ ਸਾਹਿਬ ਨੇ। ਤੇ ਫਿਰ ਉਹਦੇ ਬਾਅਦ ਇਹ ਦੋਵਾਂ ਸਰਕਾਰਾਂ ਦੇ ਸਮੇਂ ਤਿੰਨ ਫਸਲਾਂ ਨਰਮਿਆਂ ਦੀ ਬਿਮਾਰੀ ਦੀ ਚਪੇਟ 'ਚ ਆ ਗਈਆਂ। ਕਣਕਾਂ ਦਾ ਨੁਕਸਾਨ ਗੜਿਆਂ ਦੇ ਨਾਲ, ਮੀਂਹ ਦੇ ਨਾਲ, ਅੱਧਾ ਪੰਜਾਬ ਹੜ੍ਹਾਂ 'ਚ ਦੋ ਵਾਰੀ ਡੁੱਬ ਪਿਆ। ਤੁਹਾਡੇ ਕਿੰਨੇ ਪਸ਼ੂ ਡੰਗਰ ਬਿਮਾਰੀ ਦੇ ਨਾਲ ਮਰ ਗਏ। ਤੇ ਆ ਜਿਹੜੇ ਰੰਗਲੇ ਪੰਜਾਬ ਦੇ ਸੁਪਨੇ ਦਿਖਾਉਂਦੇ ਸੀ, ਮਰੀ ਹੋਈ ਮੁਰਗੀ ਦਾ, ਮਰੀ ਹੋਈ ਬੱਕਰੀ ਦਾ ਵੀ ਦਵਾਂਗਾ ਮੁਆਵਜ਼ਾ 20,000। ਅੱਜ ਉਹ ਕਿੱਥੇ ਤੋਂ ਨਜ਼ਰ ਤੱਕ ਨਹੀਂ। ਕਿਹੜੇ ਮੂੰਹ ਦੇ ਨਾਲ ਖੇਤੀਬਾੜੀ ਮੰਤਰੀ ਆਉਂਦੇ ਨੇ ਵੋਟਾਂ ਮੰਗਣ ਵਾਸਤੇ?
ਮੈਂ ਬੇਨਤੀ ਕਰਦੀ ਹਾਂ, ਇਹਨਾਂ ਦੋਨਾਂ ਝੂਠਿਆਂ ਤੋਂ ਸੁਚੇਤ ਹੋ ਜਾਓ। ਸਾਰੇ ਇਕੱਠੇ ਨੇ ਪੰਜਾਬ ਨੂੰ ਲੁੱਟਣ ਵਾਸਤੇ। ਹੁਣ ਸਮਾਂ ਆ ਗਿਆ ਪੁਰਾਣਾ ਹਿਸਾਬ ਲੈਣ ਵਾਸਤੇ। ਜੇ ਆ ਗਏ ਤੁਹਾਡੇ ਪਿੰਡਾਂ 'ਚ ਪੰਜੇ ਵਾਲੇ, ਸਾਰੇ ਬੇਰੋਜ਼ਗਾਰ ਬੱਚੇ ਖੜੇ ਕਰ ਦਿਓ ਤੇ ਪੁੱਛੋ ਇਹਨਾਂ ਦੀ ਘਰ ਘਰ ਨੌਕਰੀ ਕਿੱਥੇ ਹੈ? 5 ਸਾਲ ਦਾ ਸਮਾਂ ਦਿੱਤਾ ਸੀ, ਕਿੱਥੇ ਇਹਨਾਂ ਦਾ 2500 ਜਿਹੜਾ ਤੁਸੀਂ ਕਿਹਾ ਸੀ ਬੇਰੋਜ਼ਗਾਰੀ ਭੱਤਾ ਦੇਵਾਂਗੇ? 60 ਮਹੀਨੇ ਤੁਸੀਂ ਐਸ਼ ਕੀਤੀ, ਕਿਹੜੇ ਬੱਚੇ ਨੂੰ ਦਿੱਤਾ? ਕਿੱਥੇ ਨੇ ਇਹਨਾਂ ਦੇ ਮੋਬਾਈਲ ਫੋਨ? ਤੇ ਫਿਰ ਕਿਸਾਨਾਂ ਨੇੜੇ ਆਣ ਤਾਂ ਦਿਖਾਓ ਆਪ ਦਾ ਚਿੱਠਾ ਸਾਰਾ, ਜਿਹੜਾ ਕਹਿੰਦੇ ਸੀ ਆੜ੍ਹਤੀਆਂ ਦਾ ਹੋਏ, ਬੈਂਕਾਂ ਦਾ ਹੋਏ, ਸਾਰਾ ਕਰਜ਼ਾ ਮਾਫ ਕਰ ਦਾਂਗੇ। ਮਾਫ ਦਾ ਕੀ ਕੀਤਾ? ਇਹਨਾਂ ਦੇ ਉੱਤੇ ਵਿਸ਼ਵਾਸ ਕਰਕੇ ਵਿਚਾਰੇ ਕਿਸਾਨਾਂ ਨੇ ਆਪਦੀ ਕਿਸ਼ਤਾਂ ਭਰਨੀਆਂ ਬੰਦ ਕਰ ਦਿੱਤਾ, ਲੈਣੇ ਦੇ ਡਿਫਾਲਟਰ ਹੋ ਗਏ, ਉਹ ਲੈਣੇ ਦੇ ਦੇਣੇ ਪੈ ਗਏ। ਤੁਸੀਂ ਸੋਚਿਆ ਬਈ ਸਾਰੇ ਬਾਦਲ ਸਾਹਿਬ ਵਰਗੇ ਹੁੰਦੇ ਨੇ, ਕਿ ਬਾਦਲ ਸਾਹਿਬ ਜੋ ਕਹਿੰਦੇ ਨੇ ਉਹ ਕਰ ਦਿੰਦੇ ਨੇ। ਬਾਦਲ ਸਾਹਿਬ ਦੀ ਜ਼ਿਬਾਹ ਕਰਕੇ ਤੁਸੀਂ ਇਹਨਾਂ ਬੇਈਮਾਨਾਂ ਦੀ ਗੱਲ 'ਚ ਆ ਗਏ।
ਚੰਗਾ ਲਾਡੀ।
ਹਜ਼ਾਰ ਹਜ਼ਾਰ ਰੁਪਏ ਬੀਬੀਆਂ ਵਿਚਾਰੀਆਂ ਉਸ ਟਾਈਮ ਤਾਂ ਫਾਰਮ ਵੀ ਭਰਵਾਤੇ, ਮੋਬਾਈਲ ਫੋਨ 'ਚ ਟੂ ਟੂ ਕਰਕੇ ਮੈਸੇਜ ਵੀ ਆਉਂਦੇ ਸੀ, ਬਸ ਨੱਪ ਦੋ, ਨੱਪ ਦੋ ਛੇਤੀ ਛੇਤੀ ਬਟਨ ਝਾੜੂ ਦਾ, ਹਰ ਮਹੀਨੇ 1000 ਰੁਪਏ ਡਿੱਗਿਆ ਕਰਨਗੇ। ਬੀਬੀਆਂ ਨੇ ਵੀ ਚੱਕ ਤੇ ਫੱਟੇ, ਉਹ 92 ਬਣਾਤੇ ਇਹਨਾਂ ਦੇ। ਤੇ ਹੁਣ ਖਾਤੇ ਖੁੱਲੇ ਨੇ ਤੇ ਉਹਦੇ ਵਿੱਚ ਕੀ ਆਇਆ? ਕੁਛ ਨਹੀਂ। ਕੋਈ ਗੱਲ ਨਹੀਂ, ਵੋਟਾਂ ਵੇਲੇ ਤਾਂ ਆਉਣਗੇ, ਅੱਗੇ ਪਿੱਛੇ ਤਾਂ ਆਏ ਨਹੀਂ। ਤਿਆਰ ਰੱਖਣਾ ਉਹ ਝਾੜੂ, ਜਿਹੜਾ ਝਾੜੂ ਨੂੰ ਦਿਖਾ ਕੇ ਇਹਨਾਂ ਨੇ ਕਿਹਾ ਸੀ ਵੋਟਾਂ ਪਾਓ। ਹੁਣ ਜਦ ਆਉਣਗੇ, ਪੁਰਾਣਾ ਹਿਸਾਬ ਜ਼ਰੂਰ ਲੈਣਾ। ਆ ਰਿਹਾ ਝਾੜੂ, ਹੁਣ ਨਵੀਂ ਗੱਲ ਨਹੀਂ ਸੁਣਨੀ। ਹੁਣ ਤਾਂ ਸਰਕਾਰ ਤੁਹਾਡੀ ਹੈ, ਖਜ਼ਾਨਾ ਤੁਹਾਡੇ ਕੋਲ ਹੈ, ਕਰਜ਼ਾ ਚਾੜਤਾ ਸਾਡੇ ਸਿਰ ਦੇ ਉੱਤੇ, ਸਾਡੇ 26,000 ਰੁਪਏ ਮਾਰਦਾ, ਪਹਿਲੇ ਜਾ ਕੇ ਖਾਤੇ 'ਚ ਪਾਓ, ਤਾਂ ਨਵੀਂ ਗੱਲ ਦੱਸਣਾ, ਨਹੀਂ ਤਾਂ ਆ ਰਿਹਾ ਝਾੜੂ, ਇਹਦੇ ਨਾਲ ਹੀ ਸੇਵਾ ਕਰਾਂਗੇ। ਜੇ ਇਹ ਤੁਸੀਂ ਹਿਸਾਬ ਲਓਗੇ, ਬੰਦੇ ਦੇ ਪੁੱਤ ਬਣ ਜਾਣਗੇ, ਨਹੀਂ ਤਾਂ ਫੇਰ ਤੁਹਾਡੀ ਵੋਟ ਕੱਢ ਕੇ ਇੱਕ ਨਵਾਂ ਸੁਪਨਾ ਤੁਹਾਨੂੰ ਦਿਖਾ ਕੇ, ਇੱਕ ਨਵਾਂ ਲਾਰਾ ਲਾ ਕੇ ਆਪ ਤਾਂ ਕੁਰਸੀ ਤਾਈਂ ਪਹੁੰਚ ਜਾਣਗੇ ਤੇ ਕੁਰਸੀ 'ਚ ਪਹੁੰਚ ਕੇ ਦੋ ਦੋ ਵਿਆਹ ਕਰ ਲਏ, ਦੋ ਚਾਰ ਹੋਰ ਕਰ ਲੈਣਗੇ, ਤੁਸੀਂ ਇੱਥੇ ਦੇ ਇੱਥੇ ਬੈਠੇ ਰਹਿ ਜਾਓਗੇ। ਇਹਨਾਂ ਦਾ ਵਿਆਹ ਕਰਨ ਦਾ ਠੇਕਾ ਚੱਕਿਆ ਆਪਾਂ? ਹਾਂ, ਉਹ ਵੀ ਖਰਚਾ ਸਾਡੇ ਉੱਤੇ। ਸੋ ਅੱਜ ਸਮਾਂ ਆ ਗਿਆ ਹੈਗਾ, ਹੁਣ ਇਹਨਾਂ ਦੇ ਰਿਸ਼ਤੇ ਆਪਾਂ ਨਹੀਂ ਕਰਾਣੇ, ਹੁਣ ਆਪਣਾ ਪੁਰਾਣਾ ਹਿਸਾਬ ਲੈਣਾ। ਸੋ ਤਿਆਰੀ ਰੱਖੋ, ਇਹ ਜ਼ਰੂਰ ਧਿਆਨ ਰੱਖਣਾ ਕਿ ਜਿੰਨੇ ਆਣਗੇ ਸਾਰੇ ਰਲੇ ਹੋਏ ਨੇ। ਅੱਜ ਤੱਕੜੀ ਨੂੰ ਹਰਾਉਣ ਵਾਸਤੇ ਸਾਰੇ ਇਕੱਠੇ ਹੋ ਗਏ। ਇੱਕ ਤਾਂ ਤੁਸੀਂ ਦੇਖਿਆ ਜਿਹਨੂੰ ਤੁਸੀਂ ਕੱਢਿਆ, ਉਹ ਚੱਕ ਕੇ ਕਾਂਗਰਸ ਨੇ ਲੈ ਲਿਆ। ਸਾਰੇ ਬਠਿੰਡੇ 'ਚ ਪੋਸਟਰ ਲੱਗ ਗਏ ਸੀ ਕਾਂਗਰਸ ਦੇ ਪ੍ਰਧਾਨ ਸਾਹਿਬ ਦੇ। ਉਹਨਾਂ ਦਾ ਪਰਿਵਾਰ ਮਹੀਨਾ ਭਰ ਤੋਂ ਜੁੱਤੀਆਂ ਕੱਸ ਰਿਹਾ ਸੀ ਵੋਟਾਂ ਮੰਗਣ ਵਾਸਤੇ। ਫਿਰ ਕੀ ਸਮਝੌਤਾ ਹੋਇਆ ਕਿ ਪ੍ਰਧਾਨ ਸਾਹਿਬ ਦੀ ਟਿਕਟ ਕੱਟੀ ਗਈ ਤੇ ਜਿਨ੍ਹਾਂ ਅਕਾਲੀਆਂ ਨੂੰ ਕਢਵਾਇਆ ਸੀਗਾ, ਉਹਨੂੰ ਟਿਕਟ ਥਮਾਈ ਗਈ। ਨਿਸ਼ਾਨਾ ਕੀ? ਇਹ ਜਾ ਕੇ ਅਕਾਲੀਆਂ ਦੇ ਵੋਟਾਂ 'ਚ ਖੋਰਾ ਪਾਏ, ਉੱਥੇ ਟੈਂਟ ਲਾਏ। ਫਿਰ ਆ ਗਏ ਸਾਡੇ ਭਾਜਪਾ ਵਾਲੇ, ਜਿਨ੍ਹਾਂ ਨੇ ਸਾਰੀ ਵੱਡੀ ਵੱਡੀ ਪਾਰਟੀਆਂ ਦੇ ਵੱਡੇ ਦਿੱਗਜ ਫੜਦੇ ਨੇ, ਉਹਨਾਂ ਨੂੰ ਕੋਈ ਨਹੀਂ ਲੱਭਿਆ। ਇੱਕ ਅਕਾਲੀ ਪਰਿਵਾਰ ਦੀ ਨੂੰਹ ਪੱਟ ਲਈ, ਕਿਸ ਨਿਸ਼ਾਨੇ ਦੇ ਨਾਲ? ਕਿ ਆਹ ਲੂੰਬੀ ਉੱਥੇ ਹੀ ਖੋਰਾ ਲਾਊਗੀ ਜਿਹਨੂੰ ਆਪਾਂ ਹਰਾਣਾ ਹੈ। ਤੇ ਝਾੜੂ ਨੇ ਖੜੇ ਕਰਤਾ ਫਿਕਸਡ ਮੈਚ 'ਚ, ਜਿਹੜਾ ਬਾਦਲ ਸਾਹਿਬ ਦਾ ਗੜ੍ਹ ਕਹਿਲਾਇਆ ਜਾਂਦਾ ਸੀ। ਮੰਤਰੀ ਸਾਹਿਬ ਨੂੰ ਲੰਬੀ ਤੋਂ ਕਿ ਆਪ ਦੇ ਤਾਕਤ ਤੇ ਸਰਕਾਰ ਦੇ ਬਲਬੂਤੇ ਦੇ ਨਾਲ ਅਕਾਲੀ ਵਰਕਰਾਂ ਨੂੰ ਡਰਾ ਧਮਕਾ ਕੇ ਉੱਥੇ ਖੋਰਾ ਲਾਊਗਾ। ਸਾਰੇ ਇਕੱਠੇ ਹੋ ਗਏ ਨੇ। ਲੇਕਿਨ ਇਸ ਤਕੜੀ ਨੂੰ, ਭਾਵੇਂ ਇਹਨਾਂ ਦੇ ਕੋਲ ਸਾਧਨ ਨੇ, ਇਹਨਾਂ ਦੇ ਕੋਲ ਤਾਕਤਾਂ ਹੈਗੀਆਂ, ਵੱਡਾ ਵੱਡਾ ਦੇਸ਼ ਦਾ ਖਜ਼ਾਨਾ, ਸੂਬੇ ਦਾ ਖਜ਼ਾਨਾ, 70 ਸਾਲ ਪੰਜਾਬ ਦੇ ਉੱਤੇ ਰਾਜ ਕਰਨ ਵਾਲੀ ਪਾਰਟੀਆਂ ਦੇ ਕੋਲ ਖਜ਼ਾਨਾ, ਲੇਕਿਨ ਇਸ ਤਕੜੀ ਦੇ ਕੋਲ ਖਜ਼ਾਨਾ ਹੈ ਉਹ ਕੀਤੇ ਹੋਏ ਕੰਮਾਂ ਦਾ, ਦਿੱਤੀ ਹੋਈ ਸਹੂਲਤਾਂ ਦਾ ਤੇ ਤੁਹਾਡੇ ਦਿਲਾਂ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਆਪ ਦੀ ਪੰਥ ਦੀ ਪਾਰਟੀ ਪ੍ਰਤੀ ਤੁਹਾਡਾ ਪਿਆਰ ਹੈ। ਉਸ ਪਿਆਰ ਦੇ ਸਹਾਰੇ ਇਹ ਚੋਣ ਲੜ ਰਹੇ ਹਾਂ। ਮੈਂ ਆਸ ਕਰਦੀ ਹਾਂ ਕਿ ਤੁਸੀਂ ਪੰਥ ਨੂੰ ਜਿਤਾਓਗੇ ਤੇ ਦਿੱਲੀ ਦੇ ਭੇਜੇ ਹੋਏ ਇਹ ਗੁਲਾਮਾਂ ਨੂੰ ਦਿੱਲੀ ਦਾ ਰਸਤਾ ਦਿਖਾਓਗੇ, ਜਿਵੇਂ ਸਾਡੇ ਕਿਸਾਨ ਦਿਖਾ ਰਹੇ ਨੇ। ਸੋ ਮੈਂ ਆਪਣੇ ਭਰਾ ਰਵੀਪ੍ਰੀਤ ਦਾ ਜਿੱਥੇ ਧੰਨਵਾਦ ਕਰਦੀ ਹਾਂ, ਮੈਂ ਆਸ ਕਰਦੀ ਹਾਂ ਸਾਡੇ ਵਰਕਰਾਂ ਦੇ ਨਾਲ ਰਵੀ ਜੀ, ਤੁਸੀਂ ਤਾਂ ਮੈਂ ਰਲ ਕੇ ਵਰਕਰ ਬਣ ਕੇ ਇਸ ਇਲਾਕੇ ਦੀ ਸੇਵਾ ਕਰਾਂਗੇ। ਇਹਨਾਂ ਨੂੰ ਭੁਲਾ ਦਾਂਗੇ ਕਿ ਜਿਹੋ ਜਿਹੇ ਇਹਨਾਂ ਦੇ ਲੋਕੀ 5-10 ਸਾਲ ਤੋਂ ਇੱਥੇ ਬੈਠੇ ਇਹਨਾਂ ਨੂੰ ਤਪਾਇਆ ਸੀਗਾ। ਇੱਕ ਵਾਰ ਫੇਰ ਉਸ ਤਕੜੀ ਦੀ ਪਾਲਿਸੀ ਦੇ ਨਾਲ ਹਰੇਕ ਨੂੰ ਆਪਣਾ ਹੱਕ ਮਿਲੇ। ਆਓ ਨੀਂਹ ਰੱਖੀਏ 2024 ਵਿੱਚ 13 ਦੀ 13 ਸੀਟਾਂ ਵਿੱਚ ਤਕੜੀ ਤਕੜੀ ਕਰਕੇ 2027 ਵਿੱਚ ਉਹ ਸਰਕਾਰ ਲੈ ਕੇ ਆਈਏ ਤਾਂ ਕਿ ਸਾਡੇ ਕਾਰਡ ਵੀ ਬਹਾਲ ਹੋਣ, ਸਾਡੇ ਸ਼ਗਨ ਦੇ ਚੈੱਕ ਵੀ ਬਹਾਲ ਹੋਣ, ਸਾਡੇ ਬੇਰੋਜ਼ਗਾਰ ਦਰ ਦਰ ਠੋਕਰਾਂ ਫਿਰਦੇ ਹੋਏ ਸਾਡੇ ਬੱਚਿਆਂ ਦੀ ਨੌਕਰੀਆਂ ਲੱਗਣ, ਇੱਕ ਵਾਰ ਫੇਰ ਮੋਟਰ ਦੇ ਕਨੈਕਸ਼ਨ ਮਿਲਣ ਤੇ ਪਿੰਡ ਪਿੰਡ ਵਿੱਚ ਜਾ ਕੇ, ਸਤਿ ਸ੍ਰੀ ਅਕਾਲ, ਪਿੰਡ ਪਿੰਡ ਵਿੱਚ ਜਾ ਕੇ ਲੋਕਾਂ ਦੇ ਵਿੱਚ ਬਹਿ ਕੇ ਬਤੌਰ ਮੁੱਖ ਮੰਤਰੀ ਤੋਂ ਸਿੱਖਿਆ ਬਾਦਲ ਸਾਹਿਬ ਤੋਂ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਤੁਹਾਡੀ ਸਰਕਾਰ ਤੁਹਾਡੇ ਵਿੱਚ ਆਏ, ਵਿੱਚ ਬਹਿ ਕੇ ਤੁਹਾਡੀ ਤਕਲੀਫਾਂ ਦੀ ਸੁਣਵਾਈ ਹੋਏ। ਇਹੋ ਜਿਹੀ ਸਰਕਾਰ ਪੰਜਾਬ 'ਚ ਲੈ ਕੇ ਆਈਏ ਤੇ ਉਹਦੀ ਨੀਂਹ ਆਪਾਂ ਰੱਖੀਏ 1 ਜੂਨ ਨੂੰ, ਉਹਦਾ ਰਿਜ਼ਲਟ ਆਪਾਂ ਕੱਢੀਏ 4 ਜੂਨ।